Myself Puneet Jindal, member Lodhi Club.
ਜੀ।
ਰੀਸੈਂਟਲੀ ਇਲੈਕਸ਼ਨਸ ਲਈ ਬਹੁਤ ਜ਼ਿਆਦਾ ਹੁਣ ਹਾਈਪ ਜੀ ਕ੍ਰੀਏਟ ਹੋ ਰਹੀ ਹੈ, ਲੇਕਿਨ ਕੋਈ ਵੀ ਇਲੈਕਸ਼ਨ ਆ, ਬਹੁਤ ਫਰੈਂਡਲੀ ਔਰ ਮਤਲਬ ਅਨਪਾਰਸ਼ੀਅਲ ਹੋਣੇ ਚਾਹੀਦੇ ਹੈ, ਜੋ ਅਸੀਂ ਸੋਚਦੇ ਹਾਂ ਐਜ਼ ਅ ਮੈਂਬਰ।
ਜੀ।
ਠੀਕ ਹੈ ਨਾ ਜੀ?
ਜੀ।
ਔਰ ਮੈਂਬਰ ਇੱਕ ਇਹ ਚੀਜ਼ ਜ਼ਰੂਰ, ਇਹਦਾ ਰਾਈਟ ਹੈ ਉਹਦਾ ਪੁੱਛਣਾ ਕਿ ਕਲੱਬ ਐਟ ਪ੍ਰੈਜ਼ੈਂਟ ਕੀ ਪ੍ਰੋਫਿਟ ਲਾਸ, ਕੀ ਸਫਰ ਕੀ ਕਰ ਰਿਹਾ ਹੈ।
ਜੀ।
ਦੇਖੋ, ਇੱਕ ਪਾਰਟੀ ਕਹਿ ਰਹੀ ਹੈ ਕਲੱਬ ਬਹੁਤ ਬੜੇ ਲਾਸ 'ਚ ਹੈ, ਸੈਕੰਡ ਪਾਰਟੀ ਕਹਿ ਰਹੀ ਹੈ ਨਹੀਂ, ਕਲੱਬ ਪ੍ਰੋਫਿਟ 'ਚ ਹੈ, ਐਫਡੀ ਇੰਕਰੀਜ਼ ਹੋ ਗਈ। ਲੇਕਿਨ ਇਹਦੇ ਲਈ ਇੱਕ ਓਪਨ ਡਿਬੇਟ ਜਾਂ ਇੱਕ ਮੀਟਿੰਗ ਜਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਕਿਸੇ ਵੀ ਗੱਲ ਤੇ ਫੇਥ ਕਰਨਾ ਬਹੁਤ ਮੁਸ਼ਕਿਲ ਹੈ, ਠੀਕ ਹੈ ਨਾ ਜੀ? ਔਰ ਵਿਦਆਊਟ ਐਨੀ ਰੀਜ਼ਨ ਕੋਈ ਵੀ ਵੋਟਰ ਆਪਣੀ ਵੋਟ ਕਿਸੇ ਪਾਰਟੀ ਨੂੰ ਕਾਸਟ ਕਰਨ ਲੱਗੇ, ਕੀ ਬੇਸ ਕੀ ਬਣਾਏਗਾ ਉਹਦਾ?
ਜੀ।
ਠੀਕ ਹੈ ਨਾ? ਅੱਜ ਮੈਂ ਇੱਕ ਵੋਟ ਪਾਉਣ ਜਾਣਾ ਹੈ ਤਾਂ ਮੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਸ ਪਾਰਟੀ ਨੂੰ ਵੋਟ ਪਾਣੀ ਹੈ।
ਜੀ।
ਉਹਦਾ ਰੀਜ਼ਨ ਬਿਹਾਈਂਡ ਦਾ ਕੋਈ ਬੇਸ ਤਾਂ ਹੋਣਾ ਚਾਹੀਦਾ ਨਾ ਜੀ ਉਹਦਾ।
ਜੀ, ਜੀ।
ਹੁਣ ਮੈਂ ਜਦੋਂ ਆ ਨਿਊਜ਼ ਵਗੈਰਾ ਦੇਖਿਆ, ਤੁਹਾਡੇ ਚੈਨਲ ਤੇ ਵੀ ਦੇਖਿਆ, ਹੋਰ ਵੀ ਦੇਖੀਆਂ, ਤਾਂ ਮੈਂ ਇੱਕ ਜਨਰਲ ਲੈਪਟਾਪ ਤੇ ਜਿਵੇਂ ਵੈਬਸਾਈਟ ਸਰਚ ਕਰਦੇ ਆ, ਉਹ ਤੋਂ ਡਾਟਾ ਡਾਊਨਲੋਡ ਕੀਤਾ।
ਜੀ।
ਲੇਕਿਨ ਐਜ਼ ਪਰ ਡਾਟਾ ਤਾਂ ਕਲੱਬ ਲਾਸ 'ਚ ਹੈ।
ਜੀ।
ਠੀਕ ਹੈ ਨਾ ਜੀ? ਹੁਣ ਆਪਾਂ ਕਹੀਏ ਨੇ ਕਲੱਬ ਦੀ ਐਫਡੀ ਇੰਕਰੀਜ਼ ਹੋ ਗਈ, ਠੀਕ ਹੈ ਨਾ ਜੀ? ਹੁਣ ਆਹ ਡਾਟਾ ਇੱਕ ਮੈਂ ਵੈਸੇ ਹੀ ਡਾਊਨਲੋਡ ਕੀਤਾ, ਇਹਦੇ ਵਿੱਚ ਕਲੱਬ 2023 ਚ 1 ਕਰੋੜ 60 ਲੱਖ ਰੁਪਏ ਲਾਸ ਹੈ।
ਜੀ।
1 ਕਰੋੜ 47 ਲੱਖ, 1 ਕਰੋੜ 60, ਮਤਲਬ ਲਾਸ ਤਾਂ ਹੈ ਹੀ ਹੈ।
ਜੀ।
ਅਗਰ ਆਪਾਂ ਕਹੀਏ ਵੀ ਇੱਕ ਐਕਸਪੈਂਸਿਸ ਹੋ ਗਏ, ਤਾਂ ਉਹਨੂੰ ਜਸਟੀਫਾਈ ਕਰਨਾ ਜਿਹੜੀ ਵੀ ਟੀਮ ਹੈਗੀ ਹੈ, ਉਹਦਾ ਮਤਲਬ ਪਰਪਸ ਹੈ ਜਾਂ ਜੋ ਵੀ ਹੈ, ਉਹਨੂੰ ਦੱਸਣਾ ਜ਼ਰੂਰੀ ਹੈ।
ਜੀ।
ਠੀਕ ਹੈ ਨਾ ਜੀ? ਤਾਂ ਕਿ ਕੋਈ ਵੀ ਇਲੈਕਸ਼ਨ ਹੈ, ਅਸੀਂ ਉਹਨੂੰ ਫੇਅਰ ਐਂਡ ਇਨਫ ਅੱਛੇ ਤਰੀਕੇ ਨਾਲ ਚੱਲ ਸਕੇ। ਇਲੈਕਸ਼ਨ ਤਾਂ 2 ਸਾਲ ਬਾਅਦ ਦੁਬਾਰਾ ਆ ਜਾਣੇ ਆ, ਟੀਮ A ਜਾਂ B ਕੋਈ ਵੀ ਆ ਜਾਏ, ਠੀਕ ਹੈ ਨਾ ਜੀ, ਰਲ ਕੇ ਹੀ ਸਾਰਿਆਂ ਨੇ ਰਹਿਣਾ ਹੈ, ਲੇਕਿਨ ਟਰਾਂਸਪੇਰੈਂਸੀ is must. LODHI club 'ਚ ਹਰ ਸਰਵਿਸ ਪੇਡ ਹੈ, ਚਾਹੇ ਉਹ ਜਿਮ ਹੈ, ਚਾਹੇ ਸਪਾ ਹੈ, ਮਸਾਜ ਹੈ, ਕੋਈ ਵੀ ਸਰਵਿਸ ਹੈ, ਚਾਹੇ ਬੈਂਕਟ ਹਾਲ ਇੱਕ ਛੋਟੇ ਫੰਕਸ਼ਨ ਲੈਂਦੇ ਆ ਤਾਂ ਉਹਦੇ ਵਿੱਚ ਚਾਰਜਿਸ ਹੈ, ਹਰ ਚੀਜ਼ ਦੇ ਚਾਰਜਿਸ ਹੈ। ਇਹਦੇ ਨਾਲੋਂ ਬੈਟਰ ਤਾਂ ਨਿਰਵਾਣਾ ਕਲੱਬ ਹੈ ਜੀ, ਪ੍ਰਾਈਵੇਟ ਕਲੱਬ ਹੈ, ਫਿਰ ਵੀ ਉਹਨਾਂ ਦੇ ਨਾ ਕੋਈ ਮਸਾਜ ਦੇ, ਨਾ ਜਿਮ ਦੇ ਕੋਈ ਚਾਰਜਿਸ ਨਹੀਂ। ਜੋ ਸਬਸਕ੍ਰਿਪਸ਼ਨ ਹੈ, that's only sufficient for them. ਇਹ ਇੱਕ ਮਤਲਬ ਐਨਜੀਓ ਹੋ ਕੇ ਜਾਂ ਇੱਕ ਆਰਗੇਨਾਈਜੇਸ਼ਨ ਹੋ ਕੇ ਵੀ ਇਹ ਸਾਰੇ ਜਿਹੜੇ ਚਾਰਜਿਸ ਹੈ। ਆਫਟਰ that ਵੀ ਅਗਰ ਕਲੱਬ ਲਾਸ 'ਚ ਹੈ ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਔਰ ਇਹਨੂੰ ਬਹੁਤ ਸੀਰੀਅਸਲੀ ਡੀਲ ਕਰਨਾ ਚਾਹੀਦਾ ਹੈ, ਠੀਕ ਹੈ ਨਾ ਜੀ? ਉਸ ਤੋਂ ਬਾਅਦ ਹੀ ਇਹ ਇਲੈਕਸ਼ਨਸ ਦਾ ਕੋਈ ਅੱਛਾ ਰਿਜ਼ਲਟ ਆਏਗਾ।
ਇਹ ਨਹੀਂ ਹੈ, ਇਹਦੇ ਵਿੱਚ 3 ਸਾਲ ਦੀ ਇਹਨਾਂ ਨੇ ਕੱਢੀ ਹੈ ਬੈਲੈਂਸ ਸ਼ੀਟ। 3 ਸਾਲਾਂ ਦੇ ਵਿੱਚ ਹੀ ਕਲੱਬ ਘਾਟੇ 'ਚ, 22 ਦੇ ਵਿੱਚ ਵੀ ਹੈ। 22 'ਚ ਕਿੰਨਾ ਘਾਟੇ 'ਚ ਹੈ ਜੀ?
2022 ਚ 1 ਕਰੋੜ 60 ਲੱਖ ਰੁਪਏ ਹੈ ਜੀ।
ਹਾਂ, 21 ਦੇ ਵਿੱਚ ਵੀ ਘਾਟੇ ਤੇ ਹੈ ਜੀ।
2021 ਚ 1 ਕਰੋੜ 62 ਲੱਖ ਰੁਪਏ ਹੈ।
1 ਲੱਖ 62, 1 ਕਰੋੜ।
1 ਕਰੋੜ 62 ਲੱਖ ਰੁਪਏ ਜੀ।
1 ਕਰੋੜ 62 ਲੱਖ ਘਾਟੇ ਦੇ ਆ। ਇਹ 3 ਸਾਲ ਦੇ ਵਿੱਚ ਇੰਨਾ ਘਾਟੇ ਦੇ ਜਾਣ ਦੇ ਬਾਵਜੂਦ ਹੀ ਅਸੀਂ ਕਿਉਂ ਨਹੀਂ ਪੁੱਛ ਸਕਦੇ ਵੀ ਕਲੱਬ ਨੂੰ ਘਾਟਾ ਕਿਸ ਚੀਜ਼ ਦਾ ਪੈਂਦਾ ਪਿਆ, ਜਦੋਂ ਕਿ ਹਰ ਚੀਜ਼ ਪੇਡ।